ਹਾਂਜੀ ਮਿੱਤਰੋ, ਕੀ ਹਾਲ ਚਾਲ? ਆਪਾਂ ਫੇਰ ਤੋਂ ਆ ਗਏ ਹਾਂ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ Funny ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਹੋਰ ਇਦਾਂ ਦੀਆਂ ਘੈਂਟ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਆਹ ਵੀਡੀਓ ਤੇ ਚੌਵੀ ਘੰਟੇ ਦੇ ਵਿੱਚ ਇੱਕ ਹਜ਼ਾਰ ਲਾਈਕ ਪੂਰਾ ਕਰਵਾ ਦਿਓ, ਆਪਾਂ ਇੱਕ ਹੋਰ ਘੈਂਟ ਜੀ ਵੀਡੀਓ ਅਪਲੋਡ ਕਰ ਦਿਆਂਗੇ। ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖਦੇ, ਫੇਰ ਇਹਨਾਂ ਦੇ Funny ਕਮੈਂਟ ਪੜ੍ਹਦੇ ਹਾਂ। ਕਮੈਂਟ ਵੀ ਕਾਫੀ Funny ਹੋਣ ਵਾਲੇ ਆ।
ਹਾਂਜੀ, ਮੇਰੀ ਵਾਈਫ
ਮੈਂ ਸੋਹਣੀ ਲੱਗੀ ਜਾਂਦੀ ਆ।
ਬਹੁਤ ਸੋਹਣੀ, ਤੈਨੂੰ ਸੋਹਣੀ ਹੀ ਬਣਾਉਣਾ ਵਾ। ਮੈਂ ਕਮਾਈ ਕਾਹਦੇ ਲਈ ਕਰਦਾ?
ਇਹ ਨਹੀਂ ਸੋਹਣੀ ਹੁੰਦੀ ਫੇਰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਇਹਦਾ ਮਤਲਬ ਬਾਈ ਤੈਨੂੰ ਪਤਾ ਕਿ ਇਹ ਸੋਹਣੀ ਨਹੀਂ ਹੈਗੀ। ਭਰਾਵਾ, ਇਹ ਨਹੀਂ ਸੋਹਣੀ ਹੁੰਦੀ, ਔਖਾ ਵਾ, ਐਵੇਂ ਨਾ ਝੂਠ ਮਾਰੀ ਚੱਲ।
ਮੈਂ ਤੇਰੇ ਲਈ ਕਮਾਈ ਕਰਦਾ ਵਾਂ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਭੈਣ ਤੈਨੂੰ ਸੋਹਣੀ ਬਣਾ।
ਮੂੰਹ ਤਾਂ ਚੱਲੇ ਹੋਏ ਅਨਾਰ ਵਰਗਾ, ਤੂੰ ਕਰਜ਼ਾਈ ਹੋ ਜਾਣਾ ਇਹਨੂੰ ਸੋਹਣੀ ਬਣਾਉਣ ਲਈ। ਕੁਦਰਤ ਨਾਲ ਛੇੜਛਾੜ ਨਾ ਕਰੋ ਬਾਈ ਜੀ।
ਤੇ ਲੱਗ ਜਾਣ ਨਜ਼ਰਾਂ ਨਾ ਮੇਰੀਆਂ, ਤੂੰ ਇੰਨੀ ਸੋਹਣੀ ਲੱਗਿਆ ਨਾ ਕਰ। ਤਾਰੇ ਲੁੱਕ ਜਾਣ ਤੈਨੂੰ ਵੇਖ ਕੇ, ਤੂੰ ਇੰਨਾ ਕੁੜੇ ਫੱਬਿਆ ਨਾ ਕਰ।
ਨਜ਼ਰ ਵੀ ਪਛਤਾਊਗੀ ਤੈਨੂੰ ਲੱਗ ਕੇ। ਯਾਰ ਇਹਦੀ ਮਾਂ ਕੀ ਸੋਚਦੀ ਹੋਊ ਜਦੋਂ ਡੇਲੀ ਵੈਕਸ ਕਰਦਾ ਹੋਊ? ਤੇਰੇ ਤਾਂ ਵੱਡੇ ਭਰਾ ਦੇ ਜਵਾਕ ਵੀ ਕਨਫਿਊਜ਼ ਹੋਣੇ ਆ, ਤੈਨੂੰ ਭੂਆ ਬੋਲ ਗਏ ਜਾਂ ਚਾਚਾ। ਨਾ ਵੀਰ, ਕੁੜੀਆਂ ਦੇ ਕੱਪੜੇ ਨਾ ਪਾਇਆ ਕਰ, ਤੈਨੂੰ ਕੀ ਲੱਗਦਾ ਤੈਨੂੰ ਵੀ ਕੋਈ ਪੈਂਤੀ ਲੱਖ ਦੇ ਦੂ?
ਬਾਬਾ ਤੋਂ ਪੈਣਗੀਆਂ ਝਿੜਕਾਂ, ਚਾਟੀ ਚੋਂ ਮਜ਼ਾਣੀ ਲੈ ਗਿਆ। ਨੀ ਮੈਂ ਦੁੱਧ ਤਾਹੇ ਵੱਲ ਰਿੜਕਾਂ।
ਮੁਰਲੀ ਵੀ ਉੱਤੇ ਬੈਠਾ ਗਾਲਾਂ ਕੱਢਦਾ ਹੋਊ, ਬੜੇ ਕਸੂਤੇ ਫਸੇ ਆ। ਆ ਐਂਕੂ ਜਾਂ ਦੇਖ ਲਓ ਕਿਵੇਂ ਮਰੀ ਜਾਂਦਾ, ਸਟੈਪ ਕਰਨ ਨੂੰ ਕਿਤੇ ਰਹਿ ਨਾ ਜਾਵੇ ਕੋਈ। ਮਧਾਣੀ ਤਾਂ ਸਾੜ ਦੇਣੀ ਆ ਤੁਸੀਂ, ਤੁਸੀਂ ਤਾਂ ਵੱਡੇ ਵੱਡੇ ਘੋਟਣੇ ਘਸਾ ਛੱਡੇ।
ਲੈ ਗਿਆ ਵੇ ਲੈ ਗਿਆ, ਉਹ ਮੁਰਲੀ ਵਜਾਂਦਾ ਲੈ ਗਿਆ।
ਤੁਹਾਡੀ ਤਾਂ ਲੋਹੜੀ ਵੰਡੀ ਵੀ ਖਰਾਬ ਗਈ। ਇਹੋ ਜਿਹੇ ਵਿਚਾਲੋਂ ਭੱਜ ਜਾਂਦੇ ਆ। ਚਾਰ ਭਾਈ ਚਾਰੇ ਮੋਡੀਫਾਈ।
ਤੇਰੀ ਘੜੀ ਦੱਸੇ ਚੰਗਾ ਟਾਈਮ ਚੱਲਦਾ।
ਕਫ ਤਾਈ ਲਈ ਦੇ ਚੜਾ।
ਭਰਾ ਬਾਹਾਂ ਤੇ ਵੀ ਹਾਈਡਰਾ ਫੇਸ਼ੀਅਲ ਲੈ ਕਰਾ। ਤੁਹਾਡੇ ਗਵਾਂਢੀ ਚੰਗੇ ਲੱਗਦਾ ਜਿਨ੍ਹਾਂ ਨੇ ਭਾਨੀ ਨਹੀਂ ਮਾਰੀ ਰਿਸ਼ਤੇ ਲਈ। ਪੰਪ ਵੀ ਬਹੁਤ ਕੁੱਤੀ ਚੀਜ਼ ਆ।
ਦੁਨੀਆ ਨੇ ਬਾਹਾਂ ਤੇਰੀ ਜਾਂਦੀਆਂ।
ਤਾਲੇ ਮੇਰੇ ਗੁੱਟ ਚੋਂ ਕੜਾ।
ਕੜਾ ਤਾਂ ਪਾ ਲੈਂਦਾ, ਲੋਰ ਤੇ ਤਾਂ ਇੰਨੇ ਪੈਸੇ ਲਾਤੇ। ਕਰਦਾ ਦੇ ਕੀ ਆ ਜੰਗਲੀ ਸੂਰਜਾ। ਸੌਂ ਜਾ, ਰਾਤ ਨੂੰ ਤਾਰਾਂ ਵੱਢਣ ਵੀ ਜਾਣਾ ਭਰਾਵਾ। ਗਲਤ ਬੰਦੇ ਨੂੰ ਲੰਗੜਾ ਬਣਾਤਾ ਰੱਬ ਨੇ। ਉਹ ਰਹਿਣ ਦੇ ਸਾਲਿਆ, ਜਿਹੜੀ ਪੈਨਸ਼ਨ ਲੱਗੀ ਆ ਉਹ ਵੀ ਕੱਟ ਦੇਣੀ ਆ ਸਰਕਾਰ ਨੇ। ਪਹਿਲਾਂ ਵੀ ਲੱਗਦਾ ਆਹੀ ਲੱਛਣਾਂ ਕਰਕੇ ਲੱਤ ਵਢਾਈ ਆ, ਹੁਣ ਪਤਾ ਲੱਗਦਾ ਇੱਕ ਰਗ ਵੱਧ ਹੁੰਦੀ ਆ।
ਹੁਣੇ ਤਾਂ ਆ ਗਈ ਬੀਬਾ ਨੀਂਦਰਾਂ ਉਡਾ ਕੇ, ਸਾਨੂੰ ਕਈ ਸਾਲ ਹੋ ਗਏ ਨਹੀਂ ਉਹ ਚੰਗੀ ਤਰ੍ਹਾਂ।
ਤਾਂ ਹੀ ਸਰਕਾਰਾਂ ਇਹਨਾਂ ਨੂੰ ਕੋਈ ਸਹੂਲਤਾਂ ਨਹੀਂ ਦਿੰਦੀਆਂ। ਇਹਨੂੰ ਤਾਂ ਇਹ ਵੀ ਨਹੀਂ ਕਹਿ ਸਕਦੇ ਦੇਖੀ ਕਿਤੇ ਲੱਤ ਨਾ ਤੜਵਾ ਲਈ। ਮਾਮਾ ਬੈਟਰੀ ਲੋ ਹੋ ਗਈ, ਜਾਵੇਂਗਾ ਕਿਵੇਂ? ਬੱਸ ਕਰ ਜਾ।
ਬਚ ਗਿਆ, ਗਾਰਡ ਹੀ ਟੁੱਟਿਆ।
ਬਚ ਗਿਆ ਨਹੀਂ, ਤੂੰ ਨਹੀਂ ਸੀ ਬਚਦੀ। ਤੂੰ ਮੰਨ ਜਾ, ਇਕੱਲਾ ਗਾਰਡ ਨਹੀਂ ਟੁੱਟਿਆ। ਬਸ ਵੀਡੀਓ ਨਹੀਂ ਬੰਦ ਹੋਣੀ ਚਾਹੀਦੀ, ਜੋ ਮਰਜ਼ੀ ਹੋ ਜਾਵੇ।
ਚੱਲ, ਉਹਦੀ ਬਾਂਹ ਵੱਜੀ, ਪਤਾ ਨਹੀਂ ਕਿਹਦੀ ਭਾਈ ਜੇ ਦੀ। ਚੱਲ, ਬਚ ਗਿਆ, ਬਚ ਗਿਆ, ਗਾਰਡ ਟੁੱਟ ਗਿਆ।
ਚੱਲ ਕੋਈ ਨਾ ਬੀਬਾ, ਬਚਾਅ ਹੋ ਗਿਆ, ਨਹੀਂ ਤੇਰੀ ਲੱਤ ਤੋੜ ਦੇਣੀ ਸੀ ਭਾਜੀ ਨੇ ਅੱਜ। ਹਾਏ, ਵਿਚਾਰੇ ਨੇ ਕੁਝ ਨਹੀਂ ਕਿਹਾ, ਸਾਡੇ ਵਾਲੇ ਨੇ ਤਾਂ ਚਾਰ ਗਿੱਚੀ ਚਲਾਉਣੀਆਂ ਸੀ, ਨਾਲੇ ਫੋਨ ਖੋਹ ਲੈਣਾ ਸੀ। ਹਟੀ ਨਾ ਭੈਣੇ ਜਿੰਨਾ ਚਿਰ ਟੁੱਟਦਾ ਨਹੀਂ।
ਇੰਡੀਆ ਤੋਂ ਆਈ ਅੱਜ ਫਿਰਦੀ ਪੁਲਾਈ, ਨੀ ਛੇਤੀ ਰੰਗ ਤੂੰ ਵਟਾ ਲਿਆ।
ਇੱਥੋਂ ਪਤਾ ਲੱਗਦਾ ਗਿਰਗਟ ਤੋਂ ਜ਼ਿਆਦਾ ਰੰਗ ਬਦਲਦੇ ਆ ਬੰਦੇ। ਬੰਦਾ ਢੀਠ ਹੋਣਾ ਚਾਹੀਦਾ, ਬੇਇੱਜ਼ਤੀ ਕਾਦੀ। ਬਾਜੀ ਵਾਲੇ ਕਬੂਤਰ ਐਤਕੀ ਉੱਡਣਗੇ ਬਾਜੀਆਂ ਤੇ।
ਰੋਮੀਓ ਬਣਾ ਕੇ ਮੁੰਡੇ ਰੱਖਤੇ ਰੱਖਤੇ, ਰੋਮੀਓ ਬਣਾ ਕੇ ਮੁੰਡੇ ਰੱਖਤੇ।
ਪਤੰਦਰ ਘਰ ਦੇ ਜਾਲੇ ਸਾਫ਼ ਕਰਨ ਵਾਲੇ ਝਾੜੂ ਹੀ ਲੱਗਦੇ ਆ। ਇਹ ਤਾਂ ਛਤਰ ਮੁਰਗ, ਕਲੈਰੀ ਮੋਰ, ਗਿਰਗਟ ਹੀ ਬਣੇ ਫਿਰਦੇ ਆ। ਪ੍ਰੋ ਮੈਕਸ ਛਪਰੀ।
ਵੇ ਤੈਨੂੰ ਰਿਤਕ ਰੋਸ਼ਨ ਵਰਗੇ ਨੂੰ
ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।
ਤੈਨੂੰ ਰਿਤਕ ਰੋਸ਼ਨ।
ਪਹਿਲਾਂ ਤੇਰੇ ਘਰਦਿਆਂ ਨੂੰ ਮਿਲਣਾ ਪੈਣਾ ਜਿਹੜੇ ਤੇਰੇ ਕੋਲ ਖੇਤੀ ਕਰਵਾਉਂਦੇ ਆ। ਸਾਲਾ ਇੰਨੇ ਕੁ ਪੱਠਿਆਂ ਨਾਲ ਤਾਂ ਬੱਕਰੀ ਵੀ ਨਹੀਂ ਰੱਜਣੀ। ਇਹ ਉਹ ਬੰਦਾ ਜਿਹੜਾ ਚਿੱਤੜਾਂ ਨਾਲ ਘੁੱਟ ਕੇ ਘਾਹ ਪੱਟ ਦਿੰਦਾ।
ਵੇ ਤੈਨੂੰ ਰਿਤਕ ਰੋਸ਼ਨ ਵਰਗੇ ਨੂੰ
ਖੇਤੀ ਵਿੱਚ ਪਾ ਲਿਆ ਘਰਦਿਆਂ ਨੇ।
ਲੱਗਦਾ ਪੱਠੇ ਆਪਦੇ ਖਾਣ ਜੋਗੇ ਵੱਢ ਕੇ ਲਿਆਇਆ। ਚੋਰੀ ਚੋਰੀ ਕਰਿਆ ਕਰ ਭਰਾ, ਖੇਤੀ ਵਾਲਾ ਤਾਂ ਔਖਾ ਕੰਮ। ਭੈਣ ਚੋ ਮੈਡ ਸੰਧੂ ਵਰਗੇ ਵੀ ਰਿਤਿਕ ਰੋਸ਼ਨ ਵਾਲੀਆਂ ਫੀਲਿੰਗਾਂ ਲੈਂਦੇ ਨੇ, ਸਾਡੇ ਕੋਲੋਂ ਇਹੋ ਜਿਹੇ ਚੱਜ ਕਿਉਂ ਨਹੀਂ ਹੁੰਦੇ?
ਗੁਰੂ ਦਾ ਗੁਰੂ ਦਾ ਖਾਲਸਾ ਵਾਹਿਗੁਰੂ
ਲੱਗਦਾ ਨਗਰ ਕੀਰਤਨ ਤੋਂ ਬਾਅਦ ਸਿੱਧਾ ਗਰਾਊਂਡ 'ਚ ਹੀ ਆਏ ਲੱਗਦੇ ਆ। ਇਹਨੂੰ ਕਹਿੰਦੇ ਆ ਚਿੱਤੜ ਪਾੜ ਸਟੰਟ। ਜੇ ਪਤੰਦਰਾਂ ਦੇ ਹੱਥ ਤਲਵਾਰ ਆ ਜੇ ਫੇਰ ਕੀ ਬਣੂ? ਪਤੰਦਰ ਨੇ ਉਹਦੇ ਚਿੱਤੜਾਂ 'ਚ ਪੈਡਲ ਵਾੜ ਦੇਣਾ ਸੀ।
ਕਾਲਾ ਤਵਾ ਕੌਣ ਨੀ ਦੇਖੀ ਮੰਜੀ ਥੱਲੇ ਕੌਣ।
ਮੈਨੂੰ ਇਹਦਾ ਜਨਮ ਰਾਤ ਨੂੰ ਹੋਇਆ ਲੱਗਦਾ। ਸਾਲਾ ਕੋਕਾ ਕੋਲਾ ਜਿਹਾ ਦੰਦ ਕੱਢਦਾ। ਇਹ ਤਾਂ ਪਤੰਦਰ ਹੈਲੀਕਾਪਟਰ ਹੀ ਬਣਿਆ ਫਿਰਦਾ।
ਦੱਸੂ ਕਦੇ ਕੱਲੀ ਨੂੰ ਬਿਠਾ ਕੇ ਪਤਲੋ।
ਕੰਮ ਕਰ ਦੱਸ ਤੇਰਾ ਕੀ ਚੋਬਰਾ, ਪੂਰਾ ਜਲੂਸ ਰੱਖੀ ਦਾ ਕਢਾ ਕੇ ਪਤਲੋ। ਪਤੰਦਰ ਝਾੜੂ ਹੀ ਫੇਰਦਾ ਆਉਂਦਾ ਸੜਕ ਤੇ। ਟਰੱਕ ਵਾਲੇ ਨੂੰ ਬੇਨਤੀ ਆ ਸਿੱਧਾ ਇਹਦੇ ਤੇ ਚੜਾ ਦੇ।
ਕਰ ਦੱਸ ਤੇਰਾ ਕੀ ਚੋਬਰਾ। ਹੱਲਾ ਗੁੱਲਾ ਰੱਖੀ ਤੇ ਕਰਾ ਕੇ।
ਭੈਣ ਚੋ ਇਹੋ ਜਿਹੇ ਕੱਪੜੇ ਵੇਚਦਾ ਕੌਣ? ਭਰਾ ਤੇਰੀ ਪੈਂਟ ਚਾਹੀਦੀ ਆ, ਵਿਆਹ 'ਚ ਟੈਂਟ ਲਾਉਣਾ ਯਾਰ। ਲੋਕਾਂ ਦੀ ਪਰਵਾਹ ਛੱਡ ਵੀਰ, ਲੱਗਿਆ ਰਹਿ ਜਦੋਂ ਤੱਕ ਛਾਤੀ 'ਚ ਲੱਤਾਂ ਨਹੀਂ ਵੱਜਦੀਆਂ। ਚੱਲ ਓਏ ਸੇਵਕੇ ਦਾ ਕੱਪੜੇ ਕਿਸੇ ਹੋਰ ਦੇ ਪਾਈ ਫਿਰਦਾ। ਆਕੜ ਨਹੀਂ ਬਈ, ਘੁੱਟ ਲੱਗੀ ਹੋਈ ਆ। ਲੱਗਦਾ ਚਪੇੜਾ ਮਾਰ ਕੇ ਨੱਚਣ ਲਾਇਆ ਬਾਪੂ ਨੇ। ਆਕੜ ਨਹੀਂ ਬਈ, ਮੂੰਹ ਹੀ ਇਹੋ ਜਿਹਾ ਇਹਦਾ। ਪਤੰਦਰ ਲੀਂਡ ਵਾਂਗੂ ਆਕੜਿਆ ਫਿਰਦਾ। ਬਾਪੂ ਤੋਂ ਲੜ ਕੇ ਲੈ ਲੱਗਦਾ ਪੈਸੇ ਜਿਹੜੇ ਹਿਸਾਬ ਨਾਲ ਸੁੱਟ ਰਿਹਾ। ਭਾਈ ਮੁੰਡੇ ਦਾ ਕਸੂਰ ਨਹੀਂ, ਮਾਲ ਹੀ ਅੱਗੋਂ ਤੇਜ਼ ਆਉਂਦਾ।
ਹੁਣ ਇਹਨੂੰ ਕਿਹੜੇ ਭੈਣ ਚੋਦ ਨੇ ਇੰਸਟਾਗ੍ਰਾਮ ਬਾਰੇ ਦੱਸਤਾ? ਲੱਗਦਾ ਬਾਈ ਨੇ ਇਕੱਤੀ ਮਾਰਚ ਦਾ ਲਾਭ ਉਠਾਇਆ। ਨਾ ਛੋਟੇ ਵੀਰਾਂ ਦੇ ਮਾਪਿਓ ਵੱਲ ਵੇਖ, ਇਹ ਚੰਦਰਾ ਇਸ਼ਕ ਕਿਸੇ ਜੋਗਾ ਨਹੀਂ ਛੱਡਦਾ।
ਹੋ ਕੇ ਕਿਵੇਂ ਜੀਆ ਕਰਾਂਗੇ
ਅਸੀਂ ਤੇਰੇ ਜਾਣ ਪਿੱਛੋਂ।
ਚੱਲ ਕੋਈ ਨਾ ਗੁਰਦੇਵ ਸਿੰਘ, ਤੈਨੂੰ ਹੋਰ ਮਿਲ ਜੂ, ਤੇਰੀ ਉਮਰ ਹੀ ਕੀ ਆ ਹਜੇ? ਪੈਨਸ਼ਨ ਲੈਣ ਵਾਲੀ ਉਮਰ 'ਚ ਟੈਨਸ਼ਨ ਨਹੀਂ ਲਈਦੀ ਚਾਚਾ। ਬਾਬਾ ਜਿਹੜਾ ਤੈਨੂੰ ਪੰਦਰਾਂ ਸੌ ਮਹੀਨੇ ਦਾ ਆਉਂਦਾ, ਲੱਗਦਾ ਬੰਦ ਕਰਵਾ ਲੈਣਾ ਤੈਂ।
ਸਾਡੇ ਦਿਲ ਵਿੱਚ ਨਾ ਕੋਈ ਮੈਲ ਕੁੜੇ, ਟੇਢੀ ਪੱਗ ਤੇ ਵੈਰੀ ਸਿੱਧੇ ਨੀ, ਇਹੀ ਭਾਵਾਂ ਦਾ ਸਟਾਈਲ ਕੁੜੇ।
ਹਟੀ ਨਾ ਜਿੰਨਾ ਚਿਰ ਲੱਕ ਨਹੀਂ ਟੁੱਟਦਾ ਬੇਬੇ ਦਾ। ਬਾਂਦਰ ਨੂੰ ਮਿਲ ਗਈ ਬਾਂਦਰੀ, ਉਹਨੇ ਨਚਾ ਨਚਾ ਮਾਰਤੀ, ਕਹਾਵਤ ਸੱਚੀ ਹੋ ਗਈ ਅੱਜ। ਬਾਲਣ ਮੜੀਆਂ ਚ ਰੱਖ ਕੇ ਰੀਲਾਂ ਬਣਾਉਂਦਾ ਲੱਗਦਾ ਚੋਬਰ।
ਨੀ ਯਾਰ ਮਝੈਲ ਕੁੜੇ, ਨੀ ਥੋੜੇ ਵੈਲ ਕੁੜੇ, ਦੂਜੇ ਅਸੀਂ ਜਾਂਦੇ ਨਾ।
ਬਾਬਾ ਥੱਲੇ ਲਾ ਦੇ ਬੀਬੀ ਨੂੰ, ਉਹਦਾ ਮੂਤ ਨਾ ਕੱਢਦੀ। ਵਿਕਰਮ ਬਤਾਲ ਹੀ ਬਣੇ ਫਿਰਦੇ ਆ। ਹਟੀ ਨਾ ਜਿੰਨਾ ਚਿਰ ਦੋ ਟੋਟੇ ਨਹੀਂ ਹੁੰਦੇ ਬੇਬੇ ਦੇ।
ਅੱਜ ਕੱਲ ਪੇਕਿਆਂ ਨੂੰ ਤੈਂ ਕੀੜ ਵੱਢ।
ਅੱਜ ਤੋਂ ਬਾਅਦ ਨਹੀਂ ਮੈਂ ਇਹ ਗਾਣਾ ਸੁਣਦਾ, ਬਸ ਮੈਨੂੰ ਇਹ ਗਾਣਾ ਭੈੜਾ ਲੱਗਣ ਲੱਗ ਪਿਆ। ਤੇਜ਼ਾਬ ਦੇ ਗਰਾਰੇ ਕਰਿਆ ਕਰ, ਗਲਾ ਠੀਕ ਹੋ ਜਾਊਗਾ ਤੇਰਾ। ਇਹਦੇ ਕੋਲ ਤਾਂ ਰਾਤ ਨੂੰ ਜਵਾਕ ਵੀ ਡਰਦੇ ਹੋਣਗੇ।
ਅੱਜ ਕੱਲ ਪੇਕਿਆਂ ਨੂੰ ਤੈਂ ਕੀੜ ਵੱਢ।
ਮਾਝੇ ਵੱਲ ਹੁੰਦਾ, ਮੱਝ ਵੱਲ ਨਹੀਂ। ਮੈਨੂੰ ਤਾਂ ਹਜੇ ਵੀ ਨਹੀਂ ਪਤਾ ਲੱਗਿਆ ਕੀ ਬੋਲ ਗਈ। ਨੱਕ ਚੋਂ ਸੀਂਢ ਕੱਢ ਕੇ ਬੋਲਿਆ ਕਰ ਬੀਬਾ।
ਤਰਸ ਰਤਾ ਨਾ ਜੀ ਨੂੰ ਆਇਆ, ਰੱਬ ਮੇਰੇ ਲਈ ਕਾਣਾ, ਕੋਈ ਜਿਗਰ ਦਾ ਟੋਟਾ ਤੁਰ ਚੱਲਿਆ।
ਕਿੱਦਾਂ ਸਾਲਾ ਪੀਜੀਆਈ ਦਾ ਐਮਡੀ ਬਣਿਆ ਫਿਰਦਾ। ਜੇ ਪ੍ਰੈਸ ਗਰਮ ਹੁੰਦੀ ਬਾਂਦਰ ਦੇ ਪਿੱਛੇ ਵਰਗੇ ਹੋ ਜਾਣੇ ਸੀ ਫੇਫੜੇ। ਪ੍ਰੈਸ ਦਾ ਸਵਿਚ ਔਨ ਕਰ ਭਰਾ ਪਹਿਲਾਂ, ਫੇਰ ਪੱਕਾ ਵੱਜੇਗਾ ਤੂੰ।
ਇਹ ਤਾਈਓ ਰੋਣ ਮਕਾਣਾ।
ਰਾਮੂ ਕਿਹੜੇ ਕੰਮੀ ਪਿਆ, ਜਾ ਕੇ ਦਿਹਾੜੀ ਕਰ, ਇਦਾਂ ਨਹੀਂ ਘਰ ਚੱਲਣਾ। ਉਧਰ ਇਹਨਾਂ ਦੀ ਬੁੜੀ ਕੱਪੜੇ ਪ੍ਰੈਸ ਕਰਨ ਨੂੰ ਬੈਠੀ ਆ ਤੇ ਇੱਥੇ ਘੂਸੀਆਂ ਭੋਰੀ ਜਾਂਦਾ। ਰੱਬ ਤੇਰਾ ਇਹ ਸੁਪਨਾ ਜਲਦੀ ਤੋਂ ਪਹਿਲਾਂ ਪੂਰਾ ਕਰੇ। ਮਿਸ you ਬਾਈ, ਭੋਗ ਤੇ ਮਿਲਦੇ ਆ ਜਲਦੀ।
ਟੁੱਟ ਪੈਣੇ ਨੇ ਬੁਲਾਰੀ, ਅੱਖ ਮਾਰੀ ਨੀ ਕਾਲਜੇ ਦੇ ਵਿੱਚ ਲੈ ਗਿਆ।
ਅੱਖ ਬਾਅਦ ਚ ਮਾਰੀ, ਪਹਿਲਾਂ ਦੰਦਾਂ ਤੇ ਬੁਰਸ਼ ਮਾਰ। ਸਿਗਰਟਾਂ ਪੀ ਪੀ ਪਤੰਦਰ ਬੁੱਲ ਕਾਲੇ ਕਰੀ ਬੈਠਾ। ਪੀਲੀਆ ਹੋਇਆ ਪਿਆ ਬਾਈ ਤੈਨੂੰ, ਪਹਿਲਾਂ ਟੈਸਟ ਕਰਵਾ ਜਾ ਕੇ।
ਦੇ ਕੇ ਪੱਚੀਆਂ ਰੁਪਈਆਂ ਵਾਲੀ ਗਾਨੀ ਰਾਤਾਂ ਦੀ।
ਧੱਕੇ ਨਾਲ ਹੀ ਕਿਊਟ ਬਣੀ ਜਾਂਦਾ। ਅੱਜ ਕੱਲ ਦੀਆਂ ਕੁੜੀਆਂ ਦੀ ਪਹਿਲੀ ਪਸੰਦ। ਹਾਂਜੀ, ਵੀਡੀਓ ਘੈਂਟ ਲੱਗਿਆ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ। ਕਮੈਂਟ ਵਾਲੀ ਗਰਦ ਠਾ ਦਿਆ ਕਰੋ, ਇਧਰੋਂ ਆਪਾਂ ਵੀਡੀਓ ਵਾਲੀ ਗਰਦ ਠਾ ਦਿਆਂਗੇ। ਮੈਂ ਤਾਂ ਅੱਗੇ ਬਹੁਤ ਲੇਟ ਵੀਡੀਓ ਪਾਉਣਾ। ਮਿਲਦਾ ਕਿਸੇ ਹੋਰ ਘੈਂਟ ਵੀਡੀਓ ਦੇ ਨਾਲ।